ਤਾਪ ਸਿੰਘ ਇਹ ਪਿੰਡ ਤਤੜਾ ਜਿਹੜੀ ਬੈਠੀ ਹੈ ਬਾਦ ਵਿੱਚ ਜਤ ਜਵਾਰ ਮੁੰਡਾ ਸੀਗਾ ਸਾਡੇ ਮਾਮਾ ਜੀ ਨੇ ਸਰਦਾਰ ਦੇਵ ਸਿੰਘ ਇੱਥੇ ਉਹ ਵੀ ਕਾਫੀ ਦੇ ਇਟਲੀ ਰਹੇ ਹਨ ਉਹਨਾਂ ਦੇ ਲਗਭਗ ਪੂਰੀ ਫੈਮਿਲੀ ਉੱਥੇ ਆ ਇਹ ਮੁੰਡੇ ਦਾ ਵਿਆਹ ਹੋਇਆ ਸੀ ਕਿ 22 ਸਾਲ ਦੇ ਕਰੀਬ ਸੀ ਉਹਦੀ ਇੱਕ ਬੱਚੀ ਆ ਵਾਈਫ ਵੀ ਉਹਦੀ ਉੱਥੇ ਹੀ ਹੈ ਉੱਥੇ ਉਹ ਕੋਈ ਮੇਰਾ خیال ਕੋਈ ਕੰਮ ਕਰਦਾ ਸੀ ਜਿੱਦਾਂ ਜਿਹੜੀ ਫਾਰਮ ਦੇ ਕੋਲ ਉਹ ਟਰਾਲੇ ਵਗੈਰਾ ਉਹਨਾਂ ਨੂੰ ਜਿਹੜਾ ਮਟੀਰੀਅਲ ਆ ਫੀਡ ਵਗੈਰਾ ਸਪਲਾਈ ਕਰਦਾ ਸੀਗਾ ਤੇ ਕੱਲ ਕੋਈ ਉਧਰ ਇਟਲੀ ਦੇ ਟਾਈਮ ਦੇ ਨਾਲ 1.5 ਵਜੇ ਦੇ ਕਰੀਬ ਉਹ ਜਿਹੜਾ ਉੱਥੇ ਕੋਈ ਪਰਤਾਰਾ ਸੀ ਜਾਂ ਕੀ ਸੀਗਾ ਉਹਦੇ ਵਿੱਚੋਂ ਜਿਹੜਾ ਟਰਾਲੇ ਦਾ ਕੋਈ ਉਹਨਾਂ ਦਾ ਪਤਾ ਨਹੀਂ ਉੱਪਰੋਂ ਕੋਈ ਬੂਮ ਖੜਾ ਕਰਦੇ ਆ ਉਹ ਤਾਰਾਂ ਦੇ ਨਾਲ ਲੱਗਣ ਕਰਕੇ ਵੀ ਡੈਥ ਹੋ ਗਈ ਸਾਰਾ ਜਿਹੜਾ ਪਰਿਵਾਰ ਆ ਉਹ ਬੜਾ ਮਤਲਬ ਸੋਗ ਚਾ ਇੱਕ ਜਵਾਨ ਮੌਤ ਹੋਈ ਹੈ ਉਹਨਾਂ ਨੂੰ ਪਰੇਸ਼ਾਨੀ ਤਾਂ ਹੈ ਸਾਰੇ ਪਰਿਵਾਰ ਨੂੰ ਵੀ ਕਿ ਅਸੀਂ ਵੀ ਸਾਰੇ ਜਿਹੜੇ ਦੇ ਰਿਸ਼ਤੇਦਾਰ ਹਾਂ ਮੇਰਾ ਨਾਮ ਸਰਪੰਚ ਹੈ ਜੀ ਮੈਂ ਸਾਬਕਾ ਸਰਪੰਚਾਇਤ ਸੀ ਤੇ ਮੇਰੇ ਪਛਾਈ ਦਾ ਬੇਟਾ ਸੀਗਾ ਪਰਮ ਸਿੰਘ ਤਕਰੀਬਨ 20 21 ਸਾਲ ਤੋਂ ਉਹ ਉੱਥੇ ਰਹਿ ਰਿਹਾ ਸੀਗਾ ਇੱਕ ਡੇਰੀ ਫਾਰਮ ਚ ਉੱਥੇ ਕੰਮ ਕਰਦਾ ਸੀਗਾ ਤੇ ਕੱਲ ਮਾਰਕ ਨੇ ਇਹਨੂੰ ਫੋਨ ਕਰਕੇ ਸੱਦਿਆ ਛੁੱਟੀ ਤੇ ਸੀਗਾ ਤੇ ਉੱਥੇ ਟਰਾਲਾ ਖਾਲੀ ਕਰਨ ਵਾਸਤੇ ਗਿਆ ਪਤਾ ਨਹੀਂ ਕੋਈ ਅਨਸ ਕਮੀ ਘਟਣਾ ਹੋਈ ਆ ਜਿਹੜਾ ਮੁੜ ਕੇ ਘਰ ਵਾਪਸ ਨਹੀਂ ਆਇਆ ਮੈਂ ਜੀ ਕੁਲਦੀਪ ਸਿੰਘ ਮੇਰਾ ਨਾਮ ਆ ਜੀ ਇਹ ਨਾਂ ਪਰੰਪਰੀ ਸੀਗਾ بیٹے ਦਾ ਨਾਮ ਸੀ ਸਾਡਾ ਭਤੀਜਾ ਸੀਗਾ ਬੜੀ ਅਨਸ ਕਮੀ ਘਟੋਦਾ ਹੋਈ ਆ ਕਿਉਂਕਿ ਬੱਚੇ ਰੋਜੀ ਰੋਟੀ ਕਮਾਉਣ ਵਾਸਤੇ ਬਾਹਰ ਵਿਦੇਸ਼ਾਂ ਚ ਅਸੀਂ ਭੇਜਦੇ ਆਂ ਕਦੋਂ ਆ ਜੀ ਆਉਂਦੇ ਨੇ ਪਾਰ ਦੇ ਨੂੰ ਬਹੁਤ ਸੋਹਣਾ ਜਵਾਨ ਸੀਗਾ 27 ਸਾਲ ਦੀ ਉਮਰ ਆਉਦੀ ਹੈ ਜੀ ਇੱਕ ਬੇਟੀ ਆ ਛੋਟੀ ਜੀ ਬੱਚੇ ਉਹਦੇ ਨਾਲ ਨੇ ਰਹਿ ਰਹੇ ਉਥੇ ਡੇਰੀ ਫਾਰਮ ਵਿੱਚ ਕੰਮ ਕਰ ਰਿਹਾ ਵੇਖੋ ਪਰਮਾਤਮਾ ਅੱਗੇ ਕਿਸਦਾ ਯੋਗ ਨਹੀਂ ਹੈ ਉਹ ਕੱਲ ਛੁੱਟੀ ਤੇ ਸੀਗਾ ਉਹਦੇ ਮਾਲਕ ਦੇ ਖੁਦ ਨੂੰ ਫੋਨ ਕੀਤਾ ਕਿ ਦਾ 15 ਮਿੰਟ ਵਾਸਤੇ ਗੱਡੀ ਖਾਲੀ ਕਰਨ ਵਾਸਤੇ ਇੱਕ ਵਾਰ ਪਰਪ੍ਰੀਤ ਨੂੰ ਵੀ ਤੂੰ ਜ਼ਰੂਰੀ ਆਉਣਾ ਉਹਨੂੰ ਮੁੜ ਕੇ ਵਾਪਸ ਨਹੀਂ ਆਇਆ ਕੀ ਕਹਿ ਸਕਦੇ ਉੱਥੇ ਅਸੀਂ ਕੋਈ ਅਜੇ ਕੋਈ ਕਨਫਰਮ ਨਹੀਂ ਹੋਇਆ ਵੀ ਉੱਥੇ ਤਾਰਾਂ ਲੱਗੀਆਂ ਬਿਜਲੀ ਦਾ ਡੈਥ ਹੋਈ ਕਿਤਨਾ ਹੋਈ ਹੈ ਕਿਤਨਾ ਨਹੀਂ ਡੈਥ ਹੋਈ ਪੂਰਾ ਕਨਫਰਮ ਇਹੀ ਕਹਿ ਰਹੇ ਆ ਉੱਥੇ ਕਿ ਕਰੰਟ ਲੱਗ ਗਿਆ ਬੂਮ ਲੱਗ ਗਿਆ ਉੱਪਰ ਇੱਥੋਂ ਘਰੋਂ ਰੋਟੀ ਕਮਾਉਣ ਵਾਸਤੇ ਹਰ ਕੋਈ ਬਚਾ ਜਾਂਦਾ ਸਾਡੇ ਪਿੰਡ ਦੇ ਸਰਲਿਆਂ ਦੇ ਮੇਰੇ ਨਾਨਕੇ ਇੱਥੇ ਇਸ ਘਰ ਵਿੱਚ ਇਹ ਸਰਪੰਚ ਸਾਹਿਬ ਬੈਠੇ ਨਾਲ ਇਹਨਾਂ ਨੇ ਕੋਈ ਸਾਰਾ ਪਰਿਵਾਰ ਉੱਥੇ ਆ ਸਾਡਾ ਸਾਰਾ ਹੀ ਪਰਿਵਾਰ ਉੱਥੇ ਟੱਲੀ ਵੇਚੀ ਆ ਮੇਰੇ ਬਰਦਰ ਵੀ ਉੱਥੋਂ ਇਟਲੀ ਤੋਂ ਹੀ ਆਏ ਨੇ ਸੁਦੇਵ ਸਿੰਘ ਉਹਨਾਂ ਦਾ ਬੇਟਾ ਆ ਕਿੰਨੇ ਬਸਾਲ ਹੋ ਗਏ ਨੇ ਇਹਨਾਂ ਦੇ ਇਹਨੂੰ 20 ਤੋਂ 21 ਤੋਂ 20 ਤੋਂ 22 ਸਾਲ ਦੇ ਵਿੱਚ ਵਿੱਚ ਜਿੱਤ ਗਿਆ ਇਹਨਾਂ ਚੇਰ ਹੋ ਗਿਆ ਉੱਥੇ ਪੜ੍ਹਾਈ ਵੀ ਨੇ ਉੱਥੇ ਕੀਤੀ ਬਹੁਤ ਛੋਟੀ ਉਮਰ ਚ ਗਿਆ ਇੱਥੇ ਹੁਣ ਸਾਰੇ ਮੇਰੇ ਬ੍ਰਦਰ ਵੀ ਰਹਿ ਰਹੇ ਸੁਦੇਵ ਸਿੰਘ ਦੇ ਮਾਪੇ ਉਸ ਨੇ ਇਹਨਾਂ ਦੀ 13 ਤਰੀਕ ਦੀ ਪਹਿਲਾਂ ਟਿਕਟ ਢੋਈ ਉੱਤੇ ਜਾਣ ਵਾਸਤੇ ਇਹਨਾਂ ਨੂੰ ਮਿਲਣ ਵਾਸਤੇ ਜਾਣਾ ਸੀ 13 ਤਰੀਕ ਨੂੰ ਉਮਰ ਕਿੰਨੀ ਹੈ ਇਹਨਾਂ ਦੀ ਉਮਰ ਦੀ 26 ਤੋਂ 27 ਸਾਲ ਦੀ ਵਿੱਚ ਵਿੱਚ ਫੈਮਿਲੀ ਚ ਇੱਕ ਜਦਾ ਬ੍ਰਦਰ ਉੱਥੇ ਵੱਡਾ ਉਹਦੀ ਫੈਮਿਲੀ ਉੱਥੇ ਆ ਇੱਕ ਇਹਦੇ ਤਾਇਆ ਜੀ ਦੇ ਬੇੜੇ ਨੇ ਦੋ ਉੱਥੇ ਉਹ ਵੀ ਉੱਥੇ ਨੇ ਇਟਲੀ ਨੇ ਲੱਗੋ ਲੱਗ ਰਹੇ ਨੇ